ਸੂਟ ਸਵਾ ਦੇ ਚਾਲੀ ਮੇਲੇ ਵਿੱਚੋਂ। ਕਹਿੰਦੀ ਦਾਦੀ ਕਹਿੰਦੀ ਮੈਂ ਨੱਚ ਕੇ ਆਉਣਾ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਸਾਡੇ Sehajpreet ਅਮਨ ਚੈਨਲ ਦੇ ਵਿੱਚ। ਤੇ ਅੱਜ ਸਾਡੇ ਪਿੰਡ ਹੈਗਾ ਤੀਆਂ ਦਾ ਤਿਉਹਾਰ ਤੇ ਮੰਮੀ ਸਾਡੇ ਹੁਣੀ ਜਾ ਰਹੇ ਆ ਤੇ ਨਾਲ ਜਾ ਰਹੀ ਸਹਿਜੂ। ਸਹਿਜੂ ਵੀ ਤਿਆਰ ਹੋ ਰਹੀ ਆ ਤੇ ਮੰਮੀ ਹੁਣੀ ਵੀ ਤਿਆਰ।
ਤੁਹਾਨੂੰ ਨੇ ਲੋਕ ਦਿਖਾਉਣੇ ਦੋਨਾਂ ਦੀ।
ਸਾਡੇ ਪਿੰਡ ਅੱਜ ਤਿਉਹਾਰ ਆ ਤੀਆਂ ਦਾ।
ਲਿਆ ਮੰਗੋ।
ਵੀ ਸਹਿਜੂ ਹੋ ਗਈ ਆ ਤਿਆਰ, ਤਿਆਰ ਬਰ ਤਿਆਰ ਹੋ ਗਈ ਤੀਆਂ ਦੇ ਤਿਉਹਾਰ ਤੇ ਜਾਣ ਲਈ। ਇਹਨੇ ਪਹਿਲੀ ਵਾਰੀ ਦੇਖਣਾ ਤੀਆਂ ਦਾ ਤਿਉਹਾਰ।
ਮੈਨੂੰ ਨਹੀਂ ਪਤਾ ਧੀਆਂ ਦਾ ਤਿਉਹਾਰ ਕੀ ਹੁੰਦਾ।
ਤੀਆਂ ਦਾ ਤਿਉਹਾਰ ਹੁੰਦਾ, ਉੱਥੇ ਜਾ ਕੇ ਤੂੰ ਨੱਚਣਾ ਟੱਪਣਾ ਭੰਗੜਾ ਪਾਉਣਾ।
ਹੈਂ?
ਹਾਂ,
ਉੱਥੇ ਭੰਗੜੇ ਹੋਣੇ ਹੋਣੇ ਸਾਰੇ।
ਧੀਆਂ ਦਾ ਤਿਉਹਾਰ।
ਆ ਗਿਆ। ਮੰਮੀ ਦਾ ਸੂਟ ਪ੍ਰੈਸ ਹੋਣ ਦਿਆ ਆ। ਹੁਣ ਮੈਂ ਕਿਹਾ ਚੱਲ ਜਸਵੀਰ ਸ਼ਹਿਰ ਕਹਿੰਦੀ ਮੈਂ ਜਾਣਾ ਹੀ ਜਾਣਾ।
ਤੇ ਸਹਿਜ ਇਸ ਕਰਕੇ ਜਾਊਗੀ।
ਮੈਂ ਕਿਹਾ ਚੱਲ ਸ਼ਹਿਰ ਨੂੰ ਤਾਂ ਘੱਲ ਹੀ ਸਕਦੇ ਆਪਾਂ, ਜੇ ਅਸੀਂ ਵੀ ਜਾ ਸਕਦੇ ਨਾ। ਮੈਂ ਤਾਂ ਦੇ ਕੇ ਆਈ ਸਕਦੀ ਆ।
ਚੱਚੂ ਸਾਡੀ ਦੇ ਉੱਪਰ ਕੀ ਕਰਦਾ ਤੁਰਦਾ?
ਆ ਲੈ ਇੱਧਰ।
ਤੂੰ ਕਿੱਥੇ ਜਾਣਾ? ਜਾਣਾ ਤੂੰ ਕਿਤੇ? ਹੈਂ ਜੰਗੂ? ਲਓ ਜੀ,
ਆ ਸੋਹਣਾ ਹੈ, ਸੋਹਣਾ ਹੈ।
ਆ ਬਹੁਤ ਸੋਹਣੀ ਲੱਗਦੀ। ਚੱਲ
ਕਹਿੰਦੇ ਮੈਂ ਨਹੀਂ ਸੁਣਨਾ ਤੇ ਦਾਦੀ ਸੁਣ ਦਾਦੀ।
ਮੈਂ ਦੱਸ।
ਆ ਮੈਨੂੰ ਖਰਾ ਨਹੀਂ ਲੱਗਾ ਇਹਦੇ।
ਹਾਂ ਜੀ, ਸਲਵਾਰ ਹੋਰ ਤੇ ਲੱਗਾ ਹੋਰ। ਇਹਦੇ ਨਾਲ ਦੀ, ਇਹਦੇ ਨਾਲ,
ਸਲਵਾਰ ਡੈਡੀ ਕਹਿੰਦੇ ਸਲਵਾਰ ਹੋਰ ਚੰਗਾ ਹੋਊ।
ਆ ਸਹੀ ਤੇ ਬਾਲ ਸੈੱਟ ਕਰ ਫਟਾਫਟ ਜਾਣ ਉਹ।
ਇਹਦੇ ਨਾਲ ਦੀ ਆ। ਚੱਲ ਤਾਂ ਕਰ ਇਹਨੂੰ।
ਹਾਂ ਦਾਦੀ।
ਚੱਲ ਯਾਰ ਕੰਘਾ ਕਿੱਥੇ ਆ?
ਆਹ
ਹਾਂ ਮਹਿੰਦੀ ਆਲਾ ਲਾਈ ਜਾਂਦੇ ਆ।
ਉਹਦਾ ਲੈ ਆਉਣਾ।
ਮੈਂ ਜੁੱਤੀ ਲਿਆ ਗਈ ਬੜਾ ਜੁੱਤੀ ਲਿਆ ਗਈ ਮੈਂ।
ਆ ਚੁੰਨੀ ਵੀ ਕਰ ਦੇ।
ਇੱਧਰ ਆ ਜਾ।
ਇਹਦਾ ਮੈਂ ਤਾਂ ਨਹੀਂ, ਮੈਂ ਪਰ ਸੈਂਡਲ ਪਾ ਕੇ ਚੱਲਣੇ ਆਪਣੇ।
ਹਾਂ, ਪਤਾ ਨਹੀਂ ਕਿਹਦੀਆਂ ਛੁੱਟ ਕੇ ਆ ਗਈਆਂ, ਇੱਧਰ ਘੁੰਮ ਰਹੀਆਂ ਆ ਸਾਡੇ ਘਰਾਂ ਵੱਲ। ਇਹ ਕਿਸ ਲਈ ਦੀਆਂ ਘੁੰਮ ਗਵਾਚ ਗਈਆਂ ਵਿਚਾਰੀਆਂ, ਇਹਨਾਂ ਲੱਭਣ ਨਹੀਂ ਦਿਆ ਟਿਕਾਣਾ ਕਿੱਥੇ ਜਾਣਾ। ਹੋਰੀਆਂ ਦੀਆਂ ਗੁੱਤਾਂ ਤੇ ਗੁੱਤਾਂ ਕਰਕੇ ਤੇ ਇਹ ਫਿਰ ਜਾਊਗੀ ਮੇਲੇ ਵਿੱਚ, ਤੀਆਂ ਦੇ ਮੇਲੇ ਵਿੱਚ। ਸਾਡੇ ਪਿੰਡ ਵਿੱਚ ਮੇਲਾ ਆ ਤੇ ਤੀਆਂ ਦਾ ਤਿਉਹਾਰ ਮਨਾ ਰਹੇ ਆ ਤੇ ਦੇਖਦੇ ਆ ਕਿੱਦਾਂ ਦਾ ਤਿਉਹਾਰ ਆ। ਸਾਡੇ ਤੋਂ ਤਾਂ ਨਹੀਂ ਜਾ ਹੋਣਾ, ਅੱਗੇ ਸਹਿਜ ਦੱਸੂਗੀ ਕਿੱਦਾਂ ਦਾ ਤਿਉਹਾਰ ਆ।
ਸਾਨੂੰ ਬੁਲਾਇਆ ਹੀ ਨਹੀਂ ਕਿਸੇ ਨੇ।
ਲਓ ਜੀ, ਸਹਿਜ ਜਾ ਕੇ ਦੱਸੂਗੀ
ਇਹ ਕੀ ਕਰਦੇ ਆ ਉੱਥੇ।
ਤੇ ਉੱਥੇ ਸਾਡੇ ਸਾਡੇ ਪਿੰਡ ਦੀਆਂ ਸਾਰੀਆਂ ਕੁੜੀਆਂ ਗਿੱਧਾ ਪਾਉਂਦੀਆਂ ਹੋਣੀਆਂ ਤੇ ਇੰਜੋਏ ਕਰਨਗੀਆਂ।
ਉਹ ਮੈਂ ਲਹਿੰਗੇ ਤੇ ਸ਼ਰਾਬ ਡੋਲ ਡੋਲ ਗਾਣਾ ਲੱਗਿਆ।
ਲਹਿੰਗੇ ਤੇ ਸ਼ਰਾਬ ਡੋਲ ਦੂੰ।
ਸਹਿਜੂ ਜਾਊਗੀ ਤਿਆਰ ਹੋ ਕੇ, ਐ ਨਾ ਟਿਚਮਿਚ ਹੋ ਕੇ ਨਾਲ ਆਪਣੀ ਦਾਦੀ ਦੇ ਤੀਆਂ ਦਾ ਤਿਉਹਾਰ ਦੇ ਵਿੱਚ।
ਸੈਜੂ ਜਾਊਗੀ ਨਾਲ ਦਾਦੀ ਜਾਊਗੀ।
ਡੀਜੇ ਚੱਲ ਰਿਹਾ ਆ, ਭੰਗੜੇ ਸ਼ੰਗੜੇ ਪੈ ਰਹੇ ਆ।
ਲਹਿੰਗੇ ਤੇ ਸ਼ਰਾਬ ਡੋਲ ਨੂੰ।
ਲਹਿੰਗੇ ਤੇ ਸ਼ਰਾਬ ਡੋਲ ਦੂੰ। ਇੱਧਰ ਸਾਡੀ ਬਰਬਰੀ ਆਹ ਤੇ ਕਰਦੀ ਪਈ ਆ ਬਿੰਗੋ ਬਿੰਗੋ। क्या कर रहा है तुम लोग हैं? क्या कर रहा है? ਗੰਗਲੀ ਗੰਗਲੀ ਕਰ ਰਹਾ ਹੈ।
ਮੈਂ ਸੈਂਡਲ ਹੀ ਪਾ ਲੈਂਦੀ ਆ।
ਕਿਹੜੀ ਕੀਤੀ ਚੂੜੀ ਇਹਦੀ?
ਇੱਧਰ ਆ।
ਇੱਕ ਇੱਕ ਵਾਓ।
ਉਹ ਤਾਂ ਇਹ ਨਾਲ ਦੀ ਹੈ।
ਆ
ਇਹਨੂੰ ਕੋਈ ਜ਼ਿਆਦਾ ਹੀ ਹੋਣਾ।
ਇਹ ਲਾ ਚੱਲ ਨਾ ਮੈਂ ਦੱਬ ਮੈਂ ਮੈਂ ਮੈਂ
ਨਾ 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 ਨਾ।
ਕੀ ਕਿਹੜੇ ਸੂਟ ਨਾਲ? ਉਹ ਆਹ ਸਲਵਾਰ ਇਹ ਨਾਲ ਦੀ ਆ।
ਉਹਦੇ ਲੜਾਈ ਹੋਈ ਜਾਂਦੀ ਸਲਵਾਰ ਦੀ ਇਹਦਾ।
ਆਹ ਮੈਂ ਰੰਗ ਦੀ ਆ ਆਹ ਆਹ
ਬਾਪੂ ਕਹਿੰਦਾ ਸਲਵਾਰ ਹੋਰ ਪਈ, ਝੱਗਾ ਹੋਰ ਪਿਆ।
ਆਹੋ, ਦੱਸ, ਉਹ ਪਤਾ ਹੀ ਨਹੀਂ ਲੱਗਦਾ।
ਫੈਸ਼ਨ ਆ, ਸਲਵਾਰ ਹੋਰ ਤੇ ਝੱਗਾ ਹੋਰ,
ਹਾਂ,
ਨਾਲ ਲੈਣੀ ਫੁਲਕਾਰੀ ਇਹਦੇ
ਉਹ ਕੁੜੀ ਤਿਆਰ ਕਰਦੀ ਆ।
ਨਾ। ਹੋ ਗਿਆ ਸ਼ੁਰੂ, ਚਲ ਗਏ ਸਾਰੇ ਜਾਣੇ।
ਕਰਦੀ ਤਾਂ ਹੈ ਯਾਰ।
ਆਹ ਰਲ ਗਈ ਆ।
ਇੱਕ ਵਜੇ ਦਾ ਕਿਹਾ ਨਹੀਂ,
ਹੋਰ ਆ ਹੀ ਕਹਿੰਦੀ ਹੁਣ।
ਹੂੰ, ਰਲ ਗਈ ਹੁਣ।
ਇੱਕ ਵਜੇ ਦਾ ਕਿਹਾ ਸੀ ਉਹਨਾਂ ਨੇ।
ਚਲੋ ਜਾਓ, ਸਮੋਸੇ ਲੈ ਕੇ ਆਇਓ ਮੇਰੇ ਲਈ, ਮੈਂ ਕਹਿ ਤਾ ਪਹਿਲਾਂ ਹੀ।
ਚੱਲ ਚੱਲੀਏ, ਚੱਲ ਚੱਲ। ਉੱਥੇ ਨਹੀਂ ਦੇਣਾ ਕਿਹੜਾ ਸਾਨੂੰ ਅੱਗੇ।
ਆਹ ਲੈ ਲੂ ਕੇ ਨਾ ਕੁਛ ਵੀ ਆਇਆ, ਚੁੱਪ ਕਰਕੇ ਆਰਾਮ ਨਾਲ ਆਪਣਾ ਕੰਮ ਕਰਕੇ ਆਇਓ।
ਸੈਂਡਲ ਸਹੀ ਆ ਮੰਮੀ ਕਦੀ ਮੰਮਾ।
ਕਹਿਣਾ ਤਾਂ ਬੰਦ ਹੀ ਮਾੜਾ ਮੋਟਾ।
ਆ ਸਹੀ ਆ, ਸਹੀ ਆ।
ਨੱਬੇ
ਚੱਲੇ ਆ, ਦੇਖੀ ਕਿਤੇ ਪਾਣੀ ਜਿਹੀ ਨਾ ਡਿੱਗ ਜੀ। ਲਹਿੰਗਾ ਚੱਕ ਕੇ ਤੁਰੀ ਉਹ
ਲਹਿੰਗਾ ਪਾ ਕੇ ਚਲ ਗਈ ਸਹਿਜੂ ਦਾ।
ਨਾਲ ਮਾਤਾ। ਇਹ ਕਾਲੂ ਵੀ ਤੁਰਿਆ ਦਾ ਚਿੱਟੜਾ ਨਾਲ ਭਰਿਆ।
ਤੁਸੀਂ ਸਾਰਿਆਂ ਨੇ ਦੀ ਬਲੌਗ ਨਾਲ ਬਣੇ ਰਹੋ ਜੀ ਤੇ ਤੀਆਂ ਦਾ ਤਿਉਹਾਰ ਅੱਜ ਚੱਲੇ ਆ ਦੇਖਣ। ਲਓ ਜੀ, ਜਾਓ ਤੂੰ ਵੀ ਚੱਲ ਜਾ ਕਾਲੂ ਨਾਲ।
ਲਓ ਜੀ, ਦਿਖਾਈ ਲਹਿੰਗਾ ਮਾੜਾ ਜਿਹਾ।
ਜਾ ਓਏ, ਚੱਲ ਜਾ,
ਮੂੰਹ ਇਧਰ ਨੂੰ ਕਰੀਏ ਮਾੜਾ ਜਿਹਾ। ਇਹ ਸਹਿਜ, ਮੂੰਹ ਇਧਰ ਨੂੰ ਕਰੀ। ਸਹੀ ਲੱਗਦੀ ਹੈ।
ਚੱਲ ਚੱਲ ਜਾ ਜਾ। ਲਓ ਜੀ, ਦੇਖਿਓ ਫਟਾਫਟ ਤੀਆਂ ਦਾ ਤਿਉਹਾਰ ਤੇ ਆ ਜਾਓ ਫਿਰ।
ਇਹ ਤਾਂ ਅੱਗੇ ਯਕੀਨ ਆ।
ਚਲੋ। ਉਸ ਸਾਲੇ ਚਿੱਚੜ ਦੇ ਕਿੱਦਾਂ ਪਏ ਆ ਇਹਦੇ।
ਕਿੱਥੇ ਚਲੋ? ਚਿੱਚੜ ਵੀ ਵੱਡੇ ਆ ਨਾ ਇਹਦੇ, ਦੇਖ ਕਿੱਡੇ ਕਿੱਡੇ ਹੋ ਗਏ ਆ।
ਆ ਦੱਸਿਓ ਜੀ, ਕਾਲੂ ਦੇ ਚਿੱਚੜ ਪਏ ਆ, ਕੋਈ ਹੱਲ ਹੋਵੇ ਤਾਂ ਦੱਸਿਓ। ਇਹ ਨਾ ਬਹੁਤ ਜ਼ਿਆਦਾ ਤੰਗ ਆ
ਤੇ ਟੀਕੇ ਲਗਵਾਉਣੇ ਪੈਣੇ ਯਾਰ ਚਿੱਚੜਾਂ ਵਾਲੇ ਹੁਣ।
ਤੇ ਸਾਨੂੰ ਇਹਦਾ ਕੁਛ ਇਹਦੇ ਬਾਰੇ ਪਤਾ ਨਹੀਂ ਹੈਗਾ, ਕੀ ਕਰੀਏ ਕੀ ਨਾ ਕਰੀਏ। ਤੰਗ ਬਹੁਤ ਆ ਵਿਚਾਰਾ, ਤੰਗ ਬਹੁਤ ਹੋਇਆ ਇਹ।
ਹਾਂ।
ਤੇ ਦੱਸਿਓ ਕੋਈ ਹੱਲ ਹੋਊਗਾ ਕਮੈਂਟ ਬਾਕਸ ਵਿੱਚ ਜ਼ਰੂਰ ਕਿ ਕੀ ਕਰੀਏ ਆਪਾਂ, ਫਰਨੈਲ ਸਿੱਟੀਏ ਇੱਥੇ ਜਾਂ ਟੀਕੇ ਲਗਾਈਏ ਇਹਦੇ, ਦੱਸਿਓ ਕੀ ਕਰੀਏ। ਚੱਲ ਕਾਲੂ ਆ ਜਾ ਹੁਣ।
ਲਓ ਜੀ, ਮੈਂ ਤੇ ਜੱਸੂ ਕੱਲੀਆਂ ਘਰੇ ਰਹਿ ਗਈਆਂ ਹਨਾ ਜੱਸੂ? ਸਾਨੂੰ ਨੀ ਕੋਈ ਲੈ ਗਿਆ? ਕੋਈ ਲੈ ਗਿਆ ਤੈਨੂੰ? ਲੈ ਕੇ ਨਹੀਂ ਗਿਆ ਕੋਈ? ਇਹਦੇ ਦਾਦੂ ਵੀ ਚਲ ਗਏ ਆ ਤੇ ਦਾਦੀ ਵੀ ਚਲ ਗਈ ਆ ਤੇ ਇਹਦੀ ਭੈਣ ਵੀ ਚਲ ਗਈ ਆ ਤੇ ਇਹ ਰਹਿ ਗਈ ਹੈ ਜੀ ਹੁਣ। ਆਹ ਦੇਖ ਮੇਰੇ ਨਾਲ ਸ਼ਰਾਰਤਾਂ ਕਰਨ ਨੂੰ। ਆਹ ਇਹਦੇ ਪਾਪਾ ਵੀ ਇੱਥੇ ਫਿਰਦੇ ਆ, ਇਹ ਪਾਰਟੀਆਂ ਇੱਥੇ ਫਿਰਨ ਦੇ। ਤੁਹਾਨੂੰ ਉਹਨਾਂ ਨੇ ਬਾੜਿਆ ਨੀ? ਕੀ ਕਹਿੰਦੇ, ਕੁੜੀਆਂ ਹੀ ਵੜਦੀਆਂ ਅੰਦਰ ਹੈਂ? ਸਾਨੂੰ ਉਹਨਾਂ ਨੇ ਅੰਦਰ ਹੀ ਨਹੀਂ ਬਾੜਿਆ, ਕਹਿੰਦੇ ਤੁਸੀਂ ਬਾਹਲੇ ਫੇਮਸ ਬੰਦੇ ਆ। ਸੈਰ ਵੀ ਚਲ ਗਈ ਤੇ ਦਾਦੂ ਵੀ ਗਏ ਆ ਤੇ ਦਾਦੀ ਵੀ ਗਈ ਆ ਤੇ ਮੈਂ ਇਹ ਤੇ ਜਸਲੀਨ ਘਰੇ ਆ। ਅਸੀਂ ਹੁਣ ਤਿੰਨ ਪਾਰਟੀਆਂ ਘਰੇ ਰਹਿ ਗਈਆਂ।
ਓਏ
ਇਹ ਕੀ ਕਹਿੰਦੇ ਆ, ਸਾਨੂੰ ਉੱਦਾਂ ਹੀ ਲਿਆ ਦੋ ਸਮੋਸੇ ਸਮੂਸੇ ਉੱਥੋਂ ਬਾਜ਼ਾਰ ਤੋਂ, ਕੋਈ ਰਸਗੁੱਲੇ ਲਿਆ ਦੋ ਵਗੈਰਾ, ਬਰਫੀ ਵਗੈਰਾ। ਹੈਂ,
ਕੀ ਆ ਚ ਕੀ ਆ ਉੱਥੇ? ਕੀ ਕਰਦੇ? ਕੀ ਆ ਉਹਦੇ ਵਿੱਚ? ਕੀ ਆ ਉਹ? ਕੀ ਆ? ਕੀ ਆ?
ਸਾਨੂੰ ਉੱਦਾਂ ਹੀ ਲਿਆ ਦੋ ਬਰਫੀ ਰਸਗੁੱਲੇ।
ਕੀ ਆ ਉਹ 'ਚ? ਕੀ ਆ ਚ?
ਹੈਂ,
ਕੀ ਆ ਉਹ ਚ? ਉਹ ਕੀ ਆ? ਓਏ, ਉਹ ਕੀ ਆ? ਊ
ਦੇਖਿਓ ਤਾਂ, ਦੇਖ ਛੱਡਿਓ ਇਹਨੂੰ, ਦੇਖਿਓ ਅੱਗੇ ਆਉਂਦੀ, ਦੇਖਿਓ ਦੇਖਿਓ, ਇਹਨੇ ਮੂੰਹ ਅੱਗੇ ਕਰਨਾ ਕਿ ਮੈਂ ਮੈਂ ਚ- ਚੰਗੀ ਤਰ੍ਹਾਂ ਬੈਠਾ ਵਾਂ। ਦੇਖ ਦੇਖ, ਔਰ ਹੋਰ ਦੇਖਿਓ, ਇਹਨੇ ਹੋਰ ਆਉਣਾ ਅੱਗੇ, ਦੇਖਿਓ ਇਹਦਾ, ਦੇਖਿਓ, ਇਹ ਆ ਚੜ੍ਹਦੀ ਆ ਜਿੱਦਾਂ ਪੌੜੀਆਂ ਲੱਗੀਆਂ ਨੇ ਇੱਥੇ, ਦੇਖਦੀ ਪਿੱਛੇ ਪਾਪਾ ਹੈ, ਦੇਖਿਓ ਆਉਂਦੀ ਇਹ, ਦੇਖਿਓ ਆ ਇਹਨੂੰ ਫੋਨ ਮਿਲ ਗਿਆ। ਹੁਣ ਦੇਖਦੇ ਆ ਸਹਿਜ ਜਸਲੀਨ ਸਹਿਜ ਤੇ ਸਹਿਜ ਦੀ ਦਾਦੀ ਕਦੋਂ ਆਉਂਦੇ।
ਮੇਲਾ ਪਾਪਾ ਦਾ।
ਇਹਨੇ ਟਿਕਣ ਵਾਲੀ ਹੈ ਨਾ। ਇਹਨੂੰ ਹੁਣ ਕਾਹਲੀ ਆ ਕਿ ਮੈਨੂੰ ਵੀ ਲੈ ਕੇ ਜਾਓ ਜਿੱਥੇ ਸਹਿਜੂ ਦੀਦੀ ਗਈ ਆ। ਕੀ ਚੱਲੀ ਆ? ਕੀ ਚੱਲੀ ਆ? ਨੂੰ ਮੈਂ ਸਵਾ ਦਿੱਤਾ ਆ ਤੇ ਮੈਂ ਹੁਣ ਚੱਲੀ ਆ ਅੰਦਰ ਨੂੰ, ਦੇਖਦੇ ਕੀ ਬਣਾਉਂਦੇ ਆ। ਕੁਛ ਬਣਾਉਣ ਲੱਗੇ ਲੱਗਦੇ ਆ। ਕੀ ਬਣਾਉਣ ਲੱਗੇ?
ਬਣਾਉਣਾ ਕੁਛ।
ਤਵਾ ਲੁਸੀ ਜਾਂਦਾ, ਕਿੰਨਾ ਗੈਸ ਛੱਡਿਆ ਹੋਇਆ ਤਾਂ। ਇਹ ਕਿ ਚਮਚਿਆਂ ਨਾਲ ਖਰਾਟੇ ਪਾਈ ਦੇ। ਹੂੰ ਸਾਡੇ ਕਾਢੇ ਬਹੁਤ ਆ ਨਾ, ਪਤਾ ਨਹੀਂ ਕਿੱਥੋਂ ਆਉਂਦੇ ਇਹ। ਇੰਨਾ ਕਾਢਾ ਨਾ ਬਹੁਤ ਜ਼ਿਆਦਾ। ਇਹ ਕਿ ਨਮਕ ਬਣਨ ਲੱਗਾ ਕੁਛ, ਜਿਸ ਵੇਲੇ ਬਣੂਗਾ ਫਿਰ ਤੁਹਾਨੂੰ ਦਿਖਾਉਂਦੇ ਆ। ਹਰੀ ਮਿਰਚ ਪਾਓ ਤਾਂ ਯਾਰ।
ਕਿੱਥੇ ਆ ਰਹੀ ਮੈਂ?
ਹਾਂ ਤਾਂ ਥੋੜੀਆਂ ਹਰੀਆਂ ਮਿਰਚਾਂ ਆ ਗਈ ਆ। ਆਲੂ, ਪਿਆਜ਼, ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਵਾਲੇ ਪਤਾ ਕਿੰਨੇ ਸਵਾਦ ਲੱਗਦੇ, ਕੱਟ ਕੇ ਪਾਈ ਹੋਵੇ ਨਿੱਕੀ ਨਿੱਕੀ, ਪਰ ਅੱਖਾਂ ਨੂੰ ਨਾ ਲਾ ਲਿਓ, ਮਿਰਚ ਤੇਜ਼ ਆ ਇਹ। ਉਹਦਾ ਖਾਣ ਦੇ ਵਿੱਚ ਘੱਟ ਹੀ ਤੇਜ਼ ਆ, ਉੱਦਾਂ ਤੇਜ਼ ਆ ਜ਼ਿਆਦਾ। ਹਰੀ ਮਿਰਚ ਕਟਿੰਗ ਕਰ ਕਰ ਪੈ ਰਹੀ ਹੈ।
ਤੇਲ ਪਾ ਦੇ ਇਹਦੇ ਉੱਪਰ।
ਤੇਲ ਕੋਲੀ 'ਚ ਪਿਆ ਫਰਿੱਜ 'ਚ।
ਇਹ ਆਪਾਂ ਬਣਾਉਣ ਲੱਗੇ ਆ ਬ੍ਰੈਡ ਤੋਂ ਡਿਫਰੈਂਟ ਚੀਜ਼ ਕੁਝ ਬਣਾਉਣ ਲੱਗੇ ਆ।
ਬਸ।
ਬਸ ਕਰ। ਲਓ ਵੀ ਕਰਿਆਟੀ ਆਪਾਂ ਕਰ ਲਈ ਆ ਪਤਲੀ, ਇਹਦੇ ਵਿੱਚ ਪਾ ਲਈਆਂ ਹਰੀਆਂ ਮਿਰਚਾਂ ਤੇ ਆਪਾਂ ਹੁਣ ਇਹਨੂੰ ਕਰਨ ਲੱਗੇ ਆ
ਚਾਲੂ।
ਚਾਲੂ ਕਰਕੇ ਪਹਿਲੇ ਇੱਕ ਸੈੱਟ ਕੱਢ ਕੇ ਦੇਖਦੇ ਆ ਕੀ ਬਣਦਾ। ਇੱਕ ਸੈੱਟ ਖੋਲਣ ਲੱਗੇ ਆਪਾਂ ਬ੍ਰੈਡ ਦਾ ਪੈਕਟ ਲਿਆ ਇੱਕ, ਇਹ ਆਇਆ ਹੈਗਾ ਵੀਹ ਰੁਪਏ ਦਾ।
ਤੁਹਾਨੂੰ ਦੱਸਿਆ ਹੀ ਆ ਅਸੀਂ ਕਿ ਡੈਡੀ ਤੇ ਮੰਮੀ ਹੁਣ ਗਏ ਆ ਉੱਥੇ ਸੈਜੂ।
ਇਹ ਆਪਾਂ ਹੁਣ ਇਦਾਂ ਕਰਨਾ ਆ ਕਿ ਖਾਣ ਵਾ ਜੇ ਕੇ ਕੱਢਿਆ ਤੇ ਖਾਣ ਦੇ ਵਿੱਚ ਦਿੱਕਤ ਆਉਣੀ ਆ, ਫਿਰ ਜ਼ਿਆਦਾ ਕੱਢਣੇ ਪੈਣੇ ਸਾਨੂੰ ਜੇ ਕੇ ਕੱਢਿਆ ਤਾਂ। ਇਸ ਕਰਕੇ ਦੋ ਦੋ ਲਾ ਕੇ ਰੱਖਣੇ ਆ ਕਿ ਜਿਹੜਾ ਇੱਕ ਇੱਕ ਬੰਦਾ ਇੱਕ ਇੱਕ ਖਾਈ ਜਾਵੇ ਆਰਾਮ ਨਾਲ। ਇੱਕ ਇੱਕ ਕੱਢਾਂਗੇ ਟਾਈਮ ਵੀ ਜ਼ਿਆਦਾ ਲੱਗਣਾ ਤੇ ਪੰਗਾ ਵੀ ਜ਼ਿਆਦਾ ਪੈਣਾ,
ਮੈਂ ਤਾਂ ਇੱਕ ਹੀ ਖਾਣਾ ਬਸ।
ਤੇ ਇਸ ਕਰਕੇ ਆਪਾਂ ਹੁਣ ਇੱਕ ਇੱਕ ਰੱਖਣਾ ਆਪਾਂ।
ਲੈ ਤੇਲ ਥੱਲੇ ਡੋਲ ਲਿਆ।
ਉਹ ਸ਼ਗਨ ਹੁੰਦਾ,
ਸਗੋਂ ਕੀ ਕੀ
ਮਾੜਾ ਜਿਹਾ ਤੇਲ ਡੁੱਲ ਜੇ ਉਹ ਸ਼ਗਨ ਹੁੰਦਾ ਜੀ,
ਤੁਸੀਂ ਕੀ ਵਿਆਹ ਰੱਖਿਆ?
ਤੇ ਇਸ ਕਰਕੇ ਸ਼ਗਨ ਜ਼ਰੂਰੀ ਆ। ਤੇ ਆਪਾਂ ਹੁਣ ਇਹਦੇ ਵਿੱਚ ਰੱਖਦੇ ਹਾਂ ਬ੍ਰੈਡ। ਇਹਨੂੰ ਕਿਉਂ ਬ੍ਰੈਡ ਪਕੌੜੇ ਵਧੀਆ ਲੱਗਦੇ ਆ? ਅੱਜ ਸਾਡੇ ਬਾਰਿਸ਼ ਹੋਈ ਸੀਗੀ ਤਾਂ ਆਪਾਂ ਕਿਹਾ ਚਲੋ ਬ੍ਰੈਡ ਪਕੌੜੇ ਬਹੁਤ ਜ਼ਿਆਦਾ ਦਿਲ ਕਰਦਾ ਹੈ ਖਾਣ ਨੂੰ, ਤੇ ਅੱਜ ਆਪਾਂ ਉਹ ਵੀ ਕਰ ਲਿਆ ਸੁਪਨਾ ਪੂਰਾ ਆਪਣਾ। ਉਹ ਆ ਕੀ ਹੋ ਗਿਆ ਚਿੰਬੜੀ ਕੇ ਨਾਲ।
ਉਹ ਦੂਜੀ ਲੈਣੀ ਖੁਰਪਣੀ, ਉਹ ਦੂਜੀ ਖੁਰਪਣੀ ਲਵੋ,
ਕਿਹੜੀ ਦੂਜੀ ਖੁਰਪਣੀ?
ਉਹ ਵਾਲੀ ਮੋਰੀਆਂ ਵਾਲੀ।
ਤੇ ਇਦਾਂ ਹੀ ਦੋ ਦੋ ਖਾ ਲੈਣੇ ਆ ਤੇ ਨਾਲ ਬਣਾ ਲਈ ਚਾਹ, ਤੇ ਸਾਰਿਆਂ ਨੇ ਨਾਲੇ ਖਾ ਲੈਣਗੇ ਤੇ ਨਾਲੇ ਮਜ਼ੇ ਨਾਲ ਖਾ ਹੋ ਜਾਣੇ ਆ ਤੇ ਨਾਲੇ ਬਣਾ ਹੋ ਜਾਣੇ ਆ।
ਉਹਨੇ ਹੀ ਕੱਢੇ, ਉੱਥੋਂ ਵੀ ਕਰਦੇ ਆ, ਮੰਮੀ ਉਹਨਾਂ ਨੇ ਖਾ ਕੇ ਹੋਣੇ ਆ।
ਉਧਰ ਤੀਆਂ ਦਾ ਤਿਉਹਾਰ ਆ, ਤੀਆਂ ਦੇ ਤਿਉਹਾਰ ਤੇ ਆਪਾਂ ਕਿਉਂ ਨਹੀਂ ਗਏ ਇਹ ਵੀ ਤੁਹਾਨੂੰ ਦੱਸਾਂਗੇ।
ਐਂਡ ਤੇ ਦੱਸਦੇ ਆ।
ਹਾਂ, ਕਾਹਤੋਂ ਨਹੀਂ ਗਏ ਆਪਾਂ ਐਨ ਵਿਸਤਾਰ ਨਾਲ ਦੱਸਾਂਗੇ,
ਹੋ ਲੈਣ ਦੋ ਹੱਲੇ ਬੈਠ ਕੇ ਵੀ ਮੰਮੀ ਉਹਨਾਂ ਨਾਲ।
ਕਿਉਂਕਿ ਉਹਦੇ ਵਿੱਚ ਚੱਕਰ ਦੱਸਦੇ ਬਾਅਦ ਚ ਦੱਸਦੇ, ਪਹਿਲੇ ਆਪਾਂ ਫਿਰ ਖਾ ਲਈਏ ਚਾਹ ਚੂਹ ਬਣਾ ਕੇ ਮੰਮੀ ਉਹਨਾਂ ਨੂੰ ਆ ਲੈਣ ਤੋਂ ਆਇਆ ਦੱਸਾਂਗੇ ਕਾਹਤੋਂ ਨਹੀਂ ਗਏ।
ਹਾਂ ਚਲੋ ਬਣਾ ਕੇ ਲਿਆਇਆ। ਮੈਂ ਕੁੜੀ ਦੇਖਾਂ, ਉਹ ਨਾ ਉੱਠ ਕੇ, ਉਹ ਸੁੱਤੀ ਪਈ ਉੱਠ ਕੇ ਬਹਿ ਜਾਂਦੀ ਆ, ਉਹਦਾ ਪਤਾ ਵੀ ਨਹੀਂ ਹੁੰਦਾ, ਉੱਠ ਕੇ ਖੇਡਣ ਲੱਗ ਪੈਂਦੀ ਆ, ਭਾਵੇਂ ਪਟਾਕਾ ਪਿਆ ਹੋਵੇ। ਸੁੱਤੀ ਆ ਉਦੋਂ ਤਾਂ, ਸੁੱਤੀ ਹੋਈ ਆ। ਲਓ ਜੀ ਬ੍ਰੈਡ ਆ ਗਏ ਲੱਗਦਾ। Bread pakora, bread pakora, bread pakora, bread pakora ਆ ਚੁੱਕਿਆ ਹੈ। ਮੇਡ ਫੋਰ ਰੋਸ਼ਨ ਲਾਲ।
ਇਹ ਬਣਾਈ ਹੈਗੀ ਆਪਾਂ ਅਲੱਗ ਚੀਜ਼ ਸਾਰਿਆਂ ਤੋਂ,
ਦੀਦੀ ਨੀ ਕੀ ਬ-
ਮਿਰਚ ਪਾ ਕੇ ਅਲੱਗ ਚੀਜ਼ ਬਿਲਕੁਲ ਬਰੀਕ।
ਅੱਛਾ, ਹਰੀਆਂ ਮਿਰਚਾਂ ਪਾ ਕੇ ਬਣਾਈ ਨਾ।
ਟੇਸਟ ਕਿੱਦਾਂ ਦਾ?
ਬਹੁਤ ਟੇਸਟੀ ਚੀਜ਼ ਆ ਸਾਰਾ ਕੁਝ।
ਮੈਨੂੰ ਫੜਾਓ ਹੁਣ, ਮੈਂ ਹੱਕ ਦੇਖਾਂ। ਹਾਂ ਫੜਿਓ। ਹੂੰ ਮੈਂ ਤਾਂ ਧੂੰਆਂ ਵੀ ਕੱਢਣਾ। ਬੜੇ ਸਵਾਦ, ਬੜੇ ਪੁੱਲ ਆ, ਸਵਾਦ ਬਣਿਆ।
ਨੱਪ ਨੱਪ ਕੇ ਬਣਾਇਆ ਹੈ। ਬਾਰਿਸ਼ ਲੱਗੀ ਸੀਗੀ, ਹੁਣ ਤਾਂ ਉਹਦਾ ਹਟ ਗਈ ਆ। ਪਹਿਲੇ ਦਾ ਸਮਾਨ ਲਿਆਂਦਾ ਹੈਗਾ। ਬਾਹਰ ਕੀ ਚ ਬਾਹਰ ਮਿੱਠਾ ਪੱਤੀ ਪਾਇਆ, ਡੇਢ ਗਲਾਸ ਪਾਣੀ ਦਾ, ਡੇਢ ਗਲਾਸ ਪਾਣੀ ਦਾ ਪਾਇਆ ਵਾ, ਮਿੱਠ ਖੰਡ ਪਾਇਆ, ਮਿੱਠੀ ਪਾਇਆ, ਪੱਤੀ ਪਾਇਆ। ਬਾਪੂ ਬਣਨ ਕਿੱਥੇ ਗਿਆ? ਫੜਾ ਖਾ ਲਾ ਮਿਰਚਾਂ।
ਹਾਂਜੀ ਹਾਂ, ਅੱਗੇ ਚੱਲ ਲੱਗ ਗਈਆਂ। ਆ ਕੀ ਕੀਤਾ? ਕਿੰਨਾ ਗੈਸ ਫੂਕ ਦਿੱਤਾ। ਖੰਡ ਪਾਈ ਨੀ
ਬਾਪੂ ਨਹੀਂ, ਬਾਪੂ ਆਇਆ ਨਹੀਂ, ਬਾਪੂ ਦੇ ਫੇਵਰੇਟ ਆ। ਆ ਗਈ ਹੋ ਗਿਆ, ਬੰਬ ਚੱਲ ਗਿਆ ਬਾਹਰ।
ਹੈ।
ਕੀ ਹੋਇਆ? ਉਹ ਤਾਂ ਨਹੀਂ ਚਲਾਉਂਦੇ ਪਏ?
ਚਾਰ
ਪਟਾਕਾ ਚਲਾਇਆ ਗਏ ਨੇ।
ਵਾਲੀ ਸਿਲਕ ਦੇ ਸੂਟ ਸਵਾ ਦੇ ਚਾਲੀ, ਮੇਲੇ ਵਿੱਚੋਂ ਇੱਕ ਪਰਾਂਦੀ ਮੇਲਦੀ ਜਾਵਾਂ ਤੁਰੀ ਜਾਂਦੀ।
ਚੱਲ ਓਏ।
ਕਾਲੂ ਤਾਂ ਬਾਹਲਾ ਹੀ ਗੰਦ ਪਾਤਾ। ਮੰਮੀ ਉਸਲੇ ਕਹਿੰਦੇ ਮੈਂ ਤਾਂ ਆ ਹੀ ਜਾਣਾ, ਮੈਂ ਨਹੀਂ ਰੁਕਣਾ। ਮੈਨੂੰ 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 ਪੱਕਾ ਮਾਰਾ ਭੰਗੜਾ ਪਾਉਂਦੀ ਉੱਥੇ, ਸ਼ਰਤ ਲਾ ਲਓ ਮੇਰੇ ਨਾਲ।
ਨੱਚਣੀ ਤਾਂ ਲੱਗ ਪਈ ਕਿਤੇ ਉੱਥੇ।
ਹੈ ਸ਼ਰਤ ਲਾਈਏ ਦੋਵੇਂ ਜਾਣੇ ਦੇ ਤੇ ਕੌਣ ਜਿੱਤਦਾ ਹੈ।
ਹਾਂ,
ਜਸਲੀਨ ਉੱਠ ਗਈ ਆ। ਇੱਧਰ ਇਹਨਾਂ ਨੂੰ ਦੇਖਣ ਤੇ ਦੇਖਿਓ ਦੇਖਿਓ ਇਹ
ਬਹੁਤ ਜ਼ਿਆਦਾ ਮਾੜੀ ਸਰਵਿਸ ਉਹਨਾਂ ਦੇ।
ਆ ਰਹੇ ਆ ਰਹੇ ਆ ਰਹੇ। ਇਧਰ ਚਾਹ ਪਈ ਆ। ਕੋਈ ਬਾਹਰ ਆਇਆ। ਕੌਣ ਆ ਗਈ?
ਹੋਰ।
ਕੀ ਹੋਇਆ?
ਕੁਛ ਨਹੀਂ ਖਾਦਾ ਖੁਦਾ।
ਕਾਹਦਾ?
ਗਿੱਧਾ ਪਾਈ ਗਈਆਂ।
ਹਾਂ ਲੈ, ਖਾਣ ਨੂੰ ਦਿੱਤਾ ਨੀ?
ਖਾ- ਖਾਣਾ ਨਹੀਂ ਸੀਗਾ।
ਲੈ ਲਾ।
ਖਾਣ ਨੂੰ ਕੁਝ ਵੀ ਨਹੀਂ ਉੱਥੇ?
ਨਾ ਉੱਥੇ ਪਾਣੀ ਸੀਗਾ।
ਲੈ ਲਾ।
ਪਾਣੀ ਵੀ ਨਹੀਂ ਪੀਣ ਨੂੰ?
ਉਧਰ ਕਹਿੰਦੀ ਠੰਡਾ ਲਿਆਂਦਾ ਆ।
ਓਏ ਉਹਨਾਂ ਨੇ ਕਿੱਥੋਂ ਖਾਣਾ, ਉਹਦੇ ਡਰਾਮੇ ਆ।
ਹਾਂ।
ਨਾ ਉੱਥੇ ਪਾਣੀ ਸੀਗਾ, ਨਾ ਕੁਛ ਹੋਰ ਸੀਗਾ।
ਲੈ ਪਾਣੀ ਤਾਂ ਤੁਸੀਂ ਪਿਲਾਓ ਉੱਥੇ ਕਿ ਬਾਕੀਆਂ ਨੂੰ।
ਤੇ ਦਾਦੀ?
ਦਾਦੀ ਕਹਿੰਦੀ ਮੈਂ ਨੱਚਣ ਜਾਣਾ ਉੱਥੇ।
ਹਾਂ, ਦਾਦੀ ਨੱਚ।
welcome
ਮੈਂ ਮੈਂ ਪਹਿਲਾਂ ਹੀ ਆਈ।
ਦਾਦੀ ਨੱਚਣ ਚੱਲੀ ਗਈ।
welcome ਬੇਵਕੂਫ ਦਿਮਾਗ।
ਦਾਦੀ ਕਹਿੰਦੀ ਮੈਂ ਨੱਚਣ ਜਾਣਾ, ਨੱਚਣ ਸਾਰੇ ਸਾਰੇ ਤਾਂ ਉੱਤੇ ਤੇ ਜਿਹੜੇ ਕੁਰਸੀਆਂ ਤੇ ਬੈਠੇ, ਚੱਲ ਵੀ ਨੱਚਣ ਚਲੋ।
ਤੇ ਦਾਦੀ?
ਦਾਦੀ ਕਹਿੰਦੀ ਮੈਂ ਵੀ ਜਾਣਾ।
ਹੁਣ ਦਾਦੀ ਨੱਚਦੀ ਆ? ਹਾਂ।
ਦਾਦੂ ਉੱਧਰ ਆ।
ਦਾਦੂ ਉਹ ਤਾਸ਼ ਖੇਡਦੇ ਉੱਧਰ।
ਤੂੰ ਕੱਲੀ ਆ ਗਈ ਉੱਥੋਂ?
ਤੂੰ ਕੱਲੀ ਆ ਗਈ ਤੂੰ?
ਹੋਰ ਨਹੀਂ, ਕੱਲੀ ਨਹੀਂ ਆਈ ਮੈਂ, ਪਰ ਦਾਦੀ ਨੂੰ ਗੇਟ ਖੋਲ ਕੇ ਦਿੱਤਾ ਸੀਗਾ ਮੈਨੂੰ।
ਹੁਣ ਦਾਦੀ ਚੱਲ ਗਈ ਵਾਪਸ? ਹਾਂ, ਮੰਮੀ ਗੇਟ ਖੋਲ ਕੇ ਫਟਾਫਟ ਚੱਲ ਗਏ ਨਾ। ਤੇ ਕੁਝ ਖਾਣ ਨੂੰ ਦਿੱਤਾ ਹੀ ਨਹੀਂ। ਹਾਏ, ਵਿਚਾਰੀ ਕੁੜੀ ਮੇਰੀ ਉੱਦਾਂ ਹੀ ਆ ਗਈ।
ਨਾ ਉੱਥੇ ਪਾਣੀ ਸੀਗਾ। ਨਾ ਉੱਥੇ
ਇਹ ਪਾਣੀ ਦਾ ਪਿਲਾਓ ਵਿਚਾਰੀ ਨੂੰ, ਜਾਓ।
ਲਾ ਪਾਣੀ ਕੁੜੀ।
ਸੀਗਾ ਉਹ ਸਾਡੇ ਵੱਲੋਂ ਕੋਈ ਲਗ- ਲਾਇਆ ਹੀ ਨਹੀਂ, ਉਹ ਉਧਰ ਹੀ ਲਾਏਗਾ ਪਿੱਛੇ ਹੀ।
ਹਾਂ, ਪੱਖੇ ਪਿੱਛੇ ਆਏ ਸਾਡੇ ਵੱਲ ਕੋਈ ਨਹੀਂ, ਗਰਮੀ ਤੂੰ ਚੋਈ ਗਈ।
ਗਰਮੀ
ਕੁੜੀ ਡਿੱਗ ਜਾਣੀ ਥੱਲੇ।
ਹੈਂ?
ਸਾਰੇ ਤਾਂ ਉੱਥੇ ਗਰਮੀ 'ਚ ਬੈਠੇ ਰਹੇ। ਮੈਂ ਮੈਂ ਤੋਂ ਨਹੀਂ ਗਰਮੀ ਸਾਂਭ ਹੋਏ।
ਦੱਸਾਂ ਨਹੀਂ, ਕੋਈ ਬਾਹਰ ਵੀ ਆਏ ਉੱਥੇ ਬੈਠਣ ਨੂੰ ਗਰਮੀ 'ਚ। ਫੇਰ ਤੈਨੂੰ ਕੀ ਆ, ਬੁਲਾਇਆ ਤੈਨੂੰ ਕਿਸੇ ਨੇ?
ਤਾਂ ਉਹ ਨੱਚਦੀਆਂ ਸੀ, ਉਦਾਂ ਤਾਂ ਨੱਚ ਹੀ ਨਹੀਂ ਹੋਇਆ।
ਉਹ ਕਿੱਦਾਂ ਨੱਚਦੀ ਹੈ?
ਏਦਾਂ।
ਇਹ ਕਿੱਦਾਂ ਮਾੜਾ ਸਟੈਪ ਕਰਕੇ ਦੱਸੀ, ਕਿੱਦਾਂ ਨੱਚਦੀ ਹੈ? ਤੇ ਤੂੰ ਕਿੱਦਾਂ ਨੱਚਦੀ ਸੀ? ਹੈਂ?
ਜਦੋਂ ਉਹ ਨੱਚਦੀਆਂ ਸੀ ਉਦਾਂ ਥੋੜਾ ਨਾ ਨੱਚਣਾ ਆਉਂਦਾ ਸੀਗਾ। ਮੈਂ ਨੱਚੀ ਨਹੀਂ, ਮੈਂ ਨੱਚੀ ਨਹੀਂ।
ਕਿੱਦਾਂ ਨੱਚਦੀ ਹੈ ਉਹ? ਉਹ ਕਿੱਦਾਂ ਨੱਚਦੀ ਹੈ?
ਪਤਾ ਨਹੀਂ, ਮੈਨੂੰ ਤਾਂ ਅੱਗੇ ਨਹੀਂ ਉਹਦਾ ਡਾਂਸ ਕਰਨਾ ਉਹਦਾ।
ਲੋ ਜੀ, ਦਾਦੀ ਆ ਚੁੱਕੀ ਆ। ਕੀ ਲੈ ਗਈ ਮੰਮੀ? ਠੰਡਾ
ਅੱਛਾ, ਆਹ ਤੇਰੇ ਲੈ ਕੇ ਫੜ ਉਦੋਂ ਦਾ।
ਲੈ। ਸਹਿ ਤਾਂ ਕਹਿੰਦੀ ਤਾਂ ਪਾਣੀ ਵੀ ਨੀ ਦਿੱਤਾ ਉਹਨਾਂ ਨੇ ਘੁੱਟ ਇੱਕ।
ਤੇ ਉਹ ਇਹ ਕਹਿੰਦੇ ਤਾਂ ਕਿ ਸਾਨੂੰ ਨੱਚਣ ਡੇ ਸਾਰੇ।
ਲੈ ਲਾ। ਨਹੀਂ, ਪਾਣੀ ਤਾਂ ਇਹ ਦੇਈ ਮੈਨੂੰ ਥੋੜਾ ਪਾਣੀ
ਹੋਰ ਨਹੀਂ ਕਹਿੰਦੇ ਕਰਦੇ ਨੀ, ਨੱਚਣ ਦਾ ਜ਼ੋਰ ਦਿੱਤਾ ਸੀ। ਲੈ ਫੜ।
ਦੇ ਦਿੱਤਾ।
ਸਮੋਸਾ।
ਚੱਲ।
ਦਾਦੀ ਲੈ ਕੇ ਆਈ ਸਮੋਸੇ।
ਅਸੀਂ ਤੈਨੂੰ ਕੱਢ ਕੇ ਦਿੱਤੇ ਸੀ ਪਕੌੜੇ ਵੱਖਰੇ।
ਆਹੋ, ਹੋਰ ਕੁੜੀ ਰੋਵੇ ਆ ਕੇ।
ਹਾਂ, ਤੇ ਗਰਮੀ ਥੋੜੀ ਇੱਥੇ ਰੋਣ ਲੱਗ ਪਈ ਇਹ।
ਇਹ ਕਹਿੰਦੀ ਦਾਦੀ ਕਹਿੰਦੀ ਮੈਂ ਨੱਚ ਕੇ ਆਉਣਾ।
ਚਾਲੀ ਰੁਪਏ, ਪੰਜਾਹ ਰੁਪਏ ਖਰਚਾਤੇ ਹੁੰਦੇ ਇੱਥੇ ਸਾਡੇ।
ਹਾਂ, ਇਹ ਆਪੋ ਵੀ ਨੱਚੀ, ਹੋਰ ਨਹੀਂ ਕਿਸੇ ਬਾਂਹ ਹੋਣ ਦਿੱਤਾ।
ਕਹਿੰਦੀ ਦਾਦੀ ਹੁਣ ਕਹਿੰਦੀ ਮੈਂ ਨੱਚ ਕੇ ਹੀ ਆਉਣਾ। ਸੱਚੀ ਨੱਚ ਗਏ?
ਹਾਂ, ਆਪਾਂ ਨੇ ਤੇ ਗਰਮੀ ਥੋੜੀ ਹੈ
ਪਾਇਆ ਆਣਾ ਹੀ ਮਾੜਾ ਮੋਟਾ ਸ਼ਗਨ।
ਨਾ, ਗਰਮੀ ਤਾਂ ਸਾਡੀ ਗਰਮੀ ਜਾਣੀ।
ਬਾਕੀ ਸਾਰੇ ਨੱਚੇ?
ਬਾਕੀ ਵੀ ਇੱਥੇ ਨੱਚਦੀ ਕਿ ਬੈਠੀ ਸੀ।
ਹਾਂ।
ਪਸੀਨੇ ਆਉਂਦੇ ਵਾ, ਚੁੰਨੀਆਂ ਲਈਆਂ ਫੁਲਕਾਰੀਆਂ ਪਸੀਨਾ ਨੇ।
ਅੱਛਾ।
ਲੈ ਲੈ।
ਅੱਛਾ, ਮੈਨੂੰ ਵੀ ਦੇ ਦੇ ਰਸਗੁੱਲਾ ਮਾੜਾ।
ਸਾਰੇ ਸਾਰੇ ਨੇ ਕਹਿੰਦੇ ਵਹੁਟੀ ਨੇ ਆ ਜਾਂਦਾ, ਆਉਣਾ ਚਾਹੀਦਾ ਸੀਗਾ ਵਿੱਚ।
ਵੋਟੀ ਨੂੰ ਕਹ ਤੁਸੀਂ। ਆਹੋ, ਫੇਰ
ਮੈਂ ਤਾਂ ਕਹਿ ਤਾ ਏਦਾਂ, ਮੈਂ ਕਿਹਾ ਬੇਟਾ ਕਹਿੰਦੀ ਨਹੀਂ ਆਉਣਾ ਅਸੀਂ।
ਕਹਿ ਉਹਨਾਂ ਨੇ ਵਲੌਗ ਬਣਾਉਣੇ ਹੁੰਦੇ ਆ ਫੇਰ।
ਆਹੋ, ਫੇਰ ਚੁੱਪ ਕਰ ਗਈਆਂ।
ਅੱਛਾ,
ਮੈਂ ਕਿਹਾ ਵਿੱਚ ਕਹਿੰਦੀ ਅਸੀਂ ਨਹੀਂ ਆਉਣਾ। ਹੁਣ ਉਹ ਕਹਿੰਦੀ ਹੁਣ ਤਾਂ ਹੁਣ ਤਾਂ ਆਉਣਾ ਚਾਹੀਦਾ ਸੀ।
ਤਾਂ ਫਿਰ ਫੇਰ ਕਹਿਣੀ ਆ ਵਲੌਗ ਕੱਟੋ ਜੀ। ਹਾਂ, ਲੈ ਕਹਿੰਦੀ ਆ ਵੋਟੀ ਨੂੰ ਹੁਣ ਤਾਂ ਆਉਣਾ ਚਾਹੀਦਾ ਹੀ ਸੀ।
ਆਹੋ,
ਹੈਂ?
ਅਸੀਂ ਕਾਨੂੰਨ ਐਵੇਂ ਦੱਸ।
ਮੈਂ ਕਿਹਾ ਹੁਣ ਕੀ ਕਰਨਾ ਆਉਣਾ ਆ?
ਉਹ ਫੇਰ ਕਹਿੰਦੀ ਬਾਅਦ ਚ ਸਾਡੀ ਵੀਡੀਓ ਕੱਟ ਤੋਂ ਵਿੱਚੋਂ ਅਸੀਂ
ਆਹੋ,
ਆਹੋ, ਫਲਾਨਾ
ਕੰਨ ਵਿੱਚ ਜਾਣਾ ਸੀ।
ਉਹ ਦੇਖਦੇ ਆ।
ਕਿਸੇ ਦਾ।
ਆਪਾਂ ਤਾਂ ਨਹੀਂ ਗਏ ਦੋਸਤੋ, ਸਾਡੀ ਆਪਾਂ ਤਾਂ ਨਹੀਂ ਗਏ, ਆਹ ਗੱਲ ਬਿਜਲੀ ਸੀ। ਸਾਰੇ
ਅਸੀਂ ਪਹਿਲੇ ਬਣਾਈ ਸੀ ਵੀਡੀਓ, ਸਾਡੀ ਵੀਡੀਓ ਕਟਾਤੀ, ਸਾਡਾ ਚੈਨਲ ਸਾਰੇ ਖਰਾਬ ਕਰਤਾ ਹੈ।
ਸਾਡੀ ਨਾ ਪਹਿਲਾਂ ਏਦਾਂ ਵੀਡੀਓ ਬਣਾ ਲਈ ਸੀ ਤੇ ਸਾਡੀ ਨਾ ਇਹਨਾਂ ਨੇ ਵੀਡੀਓ ਕਟਾਤੀ, ਕਹਿੰਦੇ ਵੀ
ਥੋੜੇ ਲੋਕਾਂ ਨੇ ਦੇਖੀ ਸੀਗੀ, ਉਹ ਵੀਡੀਓ ਦੇਖੀ ਸੀਗੀ ਵੀਹ ਪੱਚੀ ਜਣਿਆਂ ਤੱਕ, ਤਾਂ ਇਹ ਜੀ ਕਹਿਣਾ ਵੀ ਕੱਟ ਦੋ ਕੱਟ ਦੋ, ਫੇਰ ਅਸੀਂ ਕਿਹਾ ਅੱਜ ਤੋਂ ਬਾਅਦ ਫੇਰ ਵਿੱਚ ਲੈ ਕੇ ਨਹੀਂ ਆਉਣਾ।
ਹੂੰ ਕੋਈ ਲੈ ਕੇ ਨਹੀਂ ਆਉਣਾ। ਆਪਾਂ ਕਿਹਾ ਆਪਾਂ ਵਿੱਚ ਕਿਸੇ ਨੂੰ ਲਿਆਈਦਾ ਆ, ਅਸੀਂ ਕਿਹੜਾ ਕੋਈ ਲੋਚੇ ਪਲੋ ਵਾਲਾ ਵਲੋਗ ਬਣਾਈਦਾ, ਸਾਡੇ ਸਿੰਪਲ ਹੀ ਹੁੰਦੇ ਸਾਰਾ ਕੁਝ, ਜਾਂ ਅਸੀਂ ਕਿਸੇ ਨੂੰ ਮਾੜਾ ਕਹੀਦਾ ਆ। ਤੇ ਜਦੋਂ ਅਗਲਾ ਬੰਦਾ ਕਹਿ ਦਿੰਦਾ ਨਾ ਕਿ ਸਾਡੀ ਵੀਡੀਓ ਕੱਟ ਦੋ, ਅਸੀਂ ਨਹੀਂ ਵਿੱਚ ਆਉਣਾ ਹੈਗਾ, ਤੁਸੀਂ ਸਾਡੀ ਵੀਡੀਓ ਕੋ ਚਾੜਤੀ, ਫਿਰ ਬੰਦੇ ਦਾ ਮਨ ਦੁਖੀ ਹੁੰਦਾ। ਇਸ ਕਰਕੇ ਆਪਾਂ ਕਿਸੇ ਨੂੰ ਵਿੱਚ ਨਹੀਂ ਲਿਆਈਦਾ। ਜਿਹੜਾ ਖੁਸ਼ੀ ਦੇ ਤੌਰ ਤੇ ਆਉਂਦਾ ਨਾ, ਉਹਨੂੰ ਆਪਾਂ ਵਿੱਚ ਲੈ ਕੇ ਆਈਦਾ ਆ। ਜਿਹੜਾ ਕਹਿ ਦੇਵੇ ਆਪਣੇ ਮੂੰਹ ਤੋਂ, ਅਸੀਂ ਪਹਿਲਾਂ ਹੀ ਸਭ ਤੋਂ ਪਹਿਲਾਂ ਪੁੱਛ ਹੀ ਲਈਦਾ ਕਿ ਤੁਸੀਂ ਵਿੱਚ ਆਉਣਾ ਚਾਹੁੰਦੇ ਆ ਕਿ ਨਹੀਂ ਆਉਂਦੇ। ਪਿਆਸ ਲੱਗ ਗਈ।
ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਪੱਟ ਮਾਰ ਕੇ ਹੱਥਾਂ ਤੇ, ਇਦਾਂ ਨੱਚਦੀਆਂ ਨੇਗੀਆਂ।
ਹੱਥ ਮਾਰ ਕੇ ਪੱਟਾਂ ਤੇ। ਹਾਂ
ਭੰਗੜਾ ਪਊਗਾ ਹੈਵੀ ਵੇਟ ਨੱਟੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਫੇਰ ਨੱਚਦੀ ਦਾਦੀ ਸੂਟ ਚੇਂਜ ਕਰਨ ਚੱਲ ਗਈ। ਦਾਦੀ ਹੁਣ ਨਵੀਂ ਨਵਾਂ ਸੂਟ ਪਾ ਗਿਆ।
ਦਾਦਾ ਜੀ ਉਹ ਵਾਲਾ ਕਿੱਦਾਂ ਕਰਦੀ ਆ ਪੜਾਂਦਾ ਮੇਰਾ ਏਦਾਂ ਵਾਲਾ।
ਪਰਾਂਦਾ ਮੇਰਾ ਪਰਾਂਦਾ ਮੇਰਾ ਲਾਲ ਟੁੱਟ ਗਿਆ।
ਮਾਂ ਬੜੇ ਲੱਗ ਜਾ। ਹੂੰ।
ਹਟ ਹੁਣ
ਹੱਥ ਗੰਦੇ ਆ ਉਹਦੇ, ਖੜਾ ਉਹਨੂੰ, ਮਿੱਟੀ ਨਾਲ ਲਿਬੜੇ ਹੱਥ ਉਹਦੇ ਉਦਾਂ ਹੀ।
ਉਹ ਤਾਂ ਮਿੱਟੀਆਂ ਦੇ ਬੜਿਆ।
ਮੈਂ ਕੋ ਪੜਾ ਗਿਆ ਆਸਦਾ।
ਹੂੰ
ਲਓ ਜੀ,
ਚਪੇਟ ਤਾਂ ਨਹੀਂ ਖਾਣੀ।
ਮਨਾ ਹੋ ਗਿਆ ਧੀਆਂ ਦਾ ਤਿਉਹਾਰ।
ਨਹੀਂ ਮੈਂ ਨਹੀਂ ਗਏ।
ਸਹਿਜੂ ਪਹਿਲੇ ਆ ਗਈ ਸੀ ਤੇ ਦਾਦੀ ਇਹਦੀ ਹੁਣ ਆਈ ਆ।
ਅੱਜ ਨੂੰ ਤਾਂ ਪਸੰਦ ਹੀ ਨਹੀਂ ਆਇਆ।
ਆ ਗਈ ਉਹਨੇ ਬਾਅਦ ਚੋਂ ਦੇਣਾ ਸੀ ਜਿੱਲੇ ਸਾਰਾ ਕੁਝ ਪ੍ਰੋਗਰਾਮ ਹੋ ਜਾਣਾ ਸੀਗਾ।
ਹੂੰ
ਉਹਨਾਂ ਦੇ ਬਾਅਦ ਚ ਵੀ ਪੰਜ ਵਜੇ ਕਹਿੰਦੇ ਹੁੰਦੇ ਆ, ਉਹ ਵਿੱਚੋਂ ਆਪਣੀਆਂ ਬੜੀਆਂ ਕਹਿਣ,
ਪਰ ਪਾਣੀ ਦਾ ਇੰਤਜ਼ਾਮ ਰੱਖਣਾ ਚਾਹੀਦਾ ਉਹਨਾਂ ਨੂੰ।
ਹਾਂ
ਵਿੱਚੋਂ ਵੀ ਆਪਣੇ ਕਹਿਣ ਕਿ ਵੀ ਆਪਣਾ ਆਪਣੇ ਜੀ ਨੱਚਣਾ ਨੱਚੀ ਜਾਣ ਤੇ ਤੁਸੀਂ ਆਪ।
ਹੂੰ ਕੁੜੀਆਂ ਨੇ ਕਿਹਾ ਹੋਣਾ ਵਿੱਚ।
ਆਹੋ ਜੀ, ਨਹੀਂ ਨੱਚਣਾ ਨੱਚੀ ਜਾਣ।
ਆਹੋ ਆਹੋ।
ਜੇ ਤੁਸੀਂ ਲਿਆਂਦਾ ਦੋ ਖਾਣ ਫੇਰ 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 ਪ੍ਰੀਤੀ ਲੱਗੀ।
ਲਓ ਜੀ, ਗਰਮੀ ਬਹੁਤ ਜ਼ਿਆਦਾ ਸੀ, ਇੱਕ ਧੁੱਪ ਬਹੁਤ ਲੱਗੀ ਸੀਗੀ, ਪਤਾ ਨਹੀਂ ਕਿੱਦਾਂ ਨੱਚ ਨੁੱਚ ਕੇ ਆ ਗਈਆਂ ਨੇ ਧੁੱਪੇ।
ਪੱਖਾ ਦਾ ਕਰਨਾ ਨੀ।
ਆਹ ਤਾਂ ਕਹਿੰਦੀ ਮਾਂ ਦਾਦੀ ਵੀ ਨੱਚਣ ਡਈ ਆ।
ਕਦੋਂ ਇਹ ਉੱਠਣਾ ਹੀ ਨਹੀਂ ਤਾਂ ਮੈਂ ਕਿਹਾ ਸੀ ਇਹਨੂੰ, ਮੈਂ ਕਿਹਾ ਤੂੰ ਨੱਚ ਲਾ, ਕਹਿੰਦੀ ਨਹੀਂ।
ਨੱਚਿਆ ਤੂੰ?
ਮੈਂ ਕਿਹਾ ਮੈਂ ਨੱਚ ਲਾ, ਕਹਿੰਦੀ ਨਹੀਂ, ਏਦਾਂ ਨੀ ਕਿਹਾ।
ਹੂੰ
ਇਹ ਤਾਂ ਕਹਿੰਦੀ ਦਾਦੀ ਨੱਚ ਕੇ ਆਈ ਉੱਥੇ।
ਨਹੀਂ ਮੈਂ ਨੱਚੀ, ਮੈਂ ਬੜੀ ਨਹੀਂ ਵਿੱਚ।
ਹੂੰ
ਹਾਂ।
ਮੈਂ ਕਿਹਾ ਨਾ ਉੱਥੇ ਨੱਚ ਨੱਚੀ ਜਾਊਗੀ, ਮੈਂ ਚੱਲੀ।
ਆਂਦੀਆਂ ਗੁਆਂਢੀਆਂ ਪਤਾ ਲੱਗਣਾ ਹੁਣ
ਕੀ?
ਦਾਦੀ ਨੱਚੀ ਕਿ ਨਹੀਂ।
ਨਹੀਂ ਮੈਂ ਨੱਚੀ, ਸੱਚੀ ਨੱਚੀ, ਪੁੱਛ ਲੈ ਲੀਲਾ, ਪੁੱਛ ਲੀਲਾ ਤੂੰ ਲਾਗੇ ਤਾਂ ਬੈਠੀ ਲੀਲਾ ਹੋਣਾ ਆਹ ਮੈਂ ਗਰਮੀ ਥੋੜੀ ਸੀਗੀ ਆਹ।
ਹਾਂ ਪਾਲਣਾ ਹੀ ਭੰਗੜਾ ਉੱਥੇ ਵੀ। ਤੁਸੀਂ ਖਾਧਾ ਨੀ ਸਮੋਸਾ?
ਔਰ ਹੈਂ?
ਸਮੋਸਾ
ਮੈਂ ਖਾ ਲਿਆ ਥੋੜਾ ਜਿਹਾ ਉੱਥੇ।
ਨਹੀਂ ਹੁੰਦਾ ਹੁੰਦਾ।
ਉਹ ਆਇਆ ਸੀਗਾ ਇਹ ਇਹ ਮੈਂ ਥੋੜਾ ਜਿਹਾ ਮੈਂ।
ਇੱਥੋਂ ਲੈ ਆਓ ਵੀਹਾਂ ਦਾ ਪੀਣਾ ਤਾਂ ਐਵੇਂ ਕੀ ਫੜ ਜੀ।
ਮੈਂ ਵੀ
ਤੀਆਂ ਤਿਉਹਾਰ ਮਨਾ ਲਿਆ ਹੀ ਘਰੇ।
ਤੀਆਂ ਤਿਉਹਾਰ ਮਨਾ ਹੋ ਗਿਆ, ਠੰਡੇ ਦੀ ਕਮੀ ਰਹਿ ਗਈ, ਉਹ ਲਿਆ ਦੇਣਾ ਇਹਨੂੰ।
ਉਹ ਯਾਰ ਕਾਲੇ ਵਾਲਾ ਵੀ ਆਲਾ ਕਾਲੇ ਵਾਲਾ।
ਕਿਹੜਾ?